ਟਰੈਕਟਰ ਵਿਖਾਉਣ ਆਏ, ਉਹਨੇ ਹੁੰਦਾ ਸਰ ਜਿਹੜਾ ਫੜਿਆ। ਮੈਂ ਉਹਨੂੰ ਕਿਹਾ ਵੀ ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੋਤਾ ਜੀ। ਸਰ, ਪਤਾ ਨਹੀਂ ਜੀ ਸਰ, ਠੀਕ ਆ ਬਸ। ਸਰ, ਸਾਡੇ ਚਾਚੇ ਦੇ ਮੁੰਡੇ ਲੈ ਗਏ।
ਦਿਓਰ ਵਾਲੇ ਲੈ ਗਏ, ਦਿਓਰ ਵਾਲੇ।
ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰ, ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਕਾਹਦੇ ਲਈ ਰੱਖੀ ਵਿੱਚ? ਪਰਚਾ ਦਰਜ ਕਰਾਉਣੇ।
ਸਰ, ਅਸੀਂ ਪਰਚਾ ਮਾਰੇ। ਸਰ ਜੀ, ਮੇਰੀ ਗੱਲ ਸੁਣੋ ਸਰ। ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ ਹੈ, ਅਸੀਂ ਕੋਈ ਪਿਸਤੌਲ ਕੋਈ ਕੁਛ ਨਹੀਂ। ਹੱਥ ਨਾਲ ਕੋਈ ਕੁੱਖ ਨਹੀਂ, ਕਿਸੇ ਨੂੰ ਮਾਰਿਆ ਨਹੀਂ ਕੋਈ।
ਪਰ ਉਹਨੂੰ ਟਰਾਲੀ 'ਚ ਲਾ ਹੀ, ਨਾਲ ਥੋੜ੍ਹੀ ਲਈ ਫਿਰੀਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੇ ਕੋਲ ਏਜੰਸੀ, ਅਸੀਂ ਟਰਾਲੀ ਲਾਹ ਕੇ ਆਏ ਆ। ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਇੱਧਰ ਲਿਆਂਦਾ। ਹੁਣ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ। ਸਰ, ਨਵਾਂ ਲਿਆ 2 ਮਹੀਨੇ, ਉਹ ਚਲਾਉਣ ਡਿਆ ਸਰ, ਆਂਹਦਾ ਮੈਂ ਚਲਾਉਣਾ। ਉਹਦਾ ਜੌਨ ਡੀਅਰ ਆਂਹਦਾ ਮੈਂ ਚਲਾਉਣਾ, ਮੈਂ ਉਹਨੂੰ ਚਲਾਉਣਾ। ਹਾਂਜੀ, ਨਹੀਂ ਸਰ। ਸਰ, ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ।
ਹੋ ਗਿਆ ਮੁੰਡੇ? ਹਾਂ, ਬਚਾਅ ਹੋ ਗਿਆ।
ਸੇਫਟੀ ਹੈ ਭਾਜੀ।
ਹਾਂ, ਮੁੰਡੇ ਲੈ ਗਏ।
ਪੰਜ ਛੇ ਜਣੇ ਤੁਸੀਂ ਹੈਗੇ ਜੇ।
ਭਾਜੀ, ਸੇਫਟੀ ਹੈ।
ਹੈਂ?
ਸਾਡੇ ਜਿੱਦਾਂ ਨਵਾਂ ਟਰੈਕਟਰ ਲੈਣਾ ਭਾਜੀ।
ਆਹੋ, ਵੀ ਖੋਹ ਨਾ ਲਏ ਕੋਈ, ਹੈਨਾ?
ਨਹੀਂ, ਨਹੀਂ ਭਾਜੀ।
ਤੁਹਾਡੇ ਕੋਲ ਨਹੀਂ ਖੋਹੰਦਾ ਪੰਜਾਂ ਜਣਿਆਂ ਕੋਈ?
ਭਾਜੀ, ਪਿੰਡ ਦੇ ਬੰਦੇ।
ਤੁਸੀਂ ਹੋਰ ਨਾ ਕਿਸੇ ਦਾ ਖੋਹ ਲਓ।
ਭਾਜੀ, ਅਸੀਂ ਕੀ
ਇਹ ਗੱਲ, ਟਰੈਕਟਰ ਇੱਥੇ ਅੰਦਰ ਲੋਡ ਹੀ ਨਹੀਂ।
ਥੋੜ੍ਹਾ ਜਿਹਾ ਆਪਣਾ ਖਰਾਬ ਹੋ ਗਿਆ।
ਸ਼੍ਰੀਮਾਨ ਜੀ, ਅਸੀਂ ਐਸਐਸਐਫ ਸੜਕ ਸੁਰੱਖਿਆ force Gurdaspur, ASI Surinder Singh, wireless control room ਤੋਂ ਸੂਚਨਾ ਮਿਲੀ ਵੀ ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ। ਤੇ ਇੱਥੇ ਟਰੈਕਟਰ ਖੜ੍ਹਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹੁਣਗੇ ਤੇ ਕਰ ਦੇਣਗੇ ਉਹ, ਨਹੀਂ ਤੇ। ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਆ। ਤੇ ਮੈਂ ਕਿਹਾ ਤੁਸੀਂ ਦਿਨੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ, ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜ੍ਹਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ, ਆਈਓ ਆਉਂਦਾ ਤੇ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲ ਆ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।